ਪ੍ਰਸ਼ਾਸਨ ਮੇਰੇ ਮੂੰਹ ਤੇ ਕਹੇ ਨਾ ਵੀ ਅਸੀਂ ਨਸ਼ਾ ਵੇਚਦੇ ਆਂ, ਮੈਂ ਟਰੱਕ ਦੇ ਧੱਕੇ ਜ਼ਰੂਰੀ ਖਾਵਾਂ?
ਟੈਸਟ ਕਰਾ ਲਈਏ।
ਜਦੋਂ ਮਰਜ਼ੀ ਕਰਾ ਲਓ ਜੀ, ਮੈਂ ਜੀਭ ਵਾਲੀ ਗੋਲੀ ਖਾਣਾ ਹੁਣ, ਉਹ ਆਈਡੀ ਬਣਾਈ ਹੋਈ ਆ ਮੈਂ।
ਇਸ ਤੋਂ ਇਲਾਵਾ ਕਿ ਦੋ ਚੀਜ਼ਾਂ ਦੇ ਤੋਂ ਆ ਗਏ, ਇਸ ਤੋਂ ਇਲਾਵਾ ਦੇਖ ਲੈ।
ਹੋਰ ਕੁਝ ਨਹੀਂ, ਕੱਲੀ ਬੀੜੀ ਪੀਂਦਾ। ਹੋਰ ਕੁਝ ਨਹੀਂ ਕਰਦੇ ਜੀ, ਮਰਜ਼ੀ ਜਦੋਂ ਮਰਜ਼ੀ
ਪ੍ਰਸ਼ਾਸਨ ਕਹਿੰਦਾ ਕਿ ਡੋਪ ਟੈਸਟ ਕਰਾਉਣੇ, ਕਰਵਾ ਲਿਓਗੇ?
ਮੈਂ ਕਹਿੰਦਾ ਜਦੋਂ ਮਰਜ਼ੀ ਕਰਾਓ ਮੇਰਾ।
ਜੇ ਕੋਈ ਨਸ਼ਾ ਕਰਦਾ ਹੈ ਤੇ ਇਹਦਾ ਮਤਲਬ ਘੱਟ ਹੋਣਾ। ਕਹਿੰਦੇ ਨਸ਼ਾ ਕਰਦਾ, ਨਸ਼ੇ ਦਾ ਡੋਪ ਟੈਸਟ ਇੱਥੇ ਤਾਂ ਕੋਈ ਵੀ ਨਹੀਂ ਖਾਲੀ ਜਾਣਾ, ਫਿਰ ਸਾਰਿਆਂ ਦੇ ਘੱਟ ਹੋਣਗੇ। ਐਸਪੀ ਸਾਹਿਬ ਦੀ ਗੱਲ ਸੁਣੀ ਸੀ ਨਾ, ਕਹਿੰਦੇ ਇਹਦਾ ਨਸ਼ੇ ਦਾ ਡੋਪ ਟੈਸਟ ਕਰਾ ਲਓ। ਹੈ ਨਸ਼ੇ ਵਾਲੀ ਗੱਲ ਕਿੱਧਰ ਆ ਗਈ? ਜਿਆਦਾ ਇੱਕ ਪਾਸਾ ਲੈਣ ਨਾ, ਜਿਆਦਾ ਕਹਿਣ ਇਹ ਗੈਰ ਕਾਨੂੰਨੀ ਹੈ ਜਾਂ ਕਹਿਣ ਵੀ ਨਸ਼ੇ ਕਰਕੇ ਢਾਉਂਦੇ ਆ।
ਗੈਰ ਕਾਨੂੰਨੀ ਸੀ।
ਹਾਂ, ਐ ਕਹਿਣ ਵੀ ਗੈਰ ਕਾਨੂੰਨੀ ਹੈ ਜੀ, ਤੇ ਗੈਰ ਕਾਨੂੰਨੀ ਤਾਂ ਸਾਰਾ ਮਹੱਲਾ ਹੀ ਹੈ।
ਐਕਸ਼ਨ ਹੈ ਅਗੇਂਸਟ ਡਰੱਗਸ ਚੱਲ ਰਿਹਾ ਹੈ। ਮਨਜੀਤ ਕੌਰ ਜੋ ਕਿ ਹੈਗੀ ਹੈ ਗਲੀ ਨੰਬਰ ਇੱਕ ਧੋਬੀਆਣਾ ਬਸਤੀ ਦੇ ਵਿੱਚ ਜਿਹਦਾ ਇੱਕ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਸ ਦੇ ਨਜਾਇਜ਼ ਕਬਜ਼ੇ ਨੂੰ ਅੱਜ ਖਾਲੀ ਕਰਵਾਇਆ ਜਾ ਰਿਹਾ।
rmb television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ। ਅੱਜ ਬਠਿੰਡਾ ਦੇ ਧੋਬੀਆਣਾ ਬਸਤੀ ਦੇ ਵਿੱਚ ਅੱਜ ਪ੍ਰਸ਼ਾਸਨ ਦੇ ਵੱਲੋਂ ਯੁੱਧ ਨਸ਼ੇ ਵਿਰੁੱਧ ਜੋ ਅੱਜ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਹੈ ਔਰ ਨਜਾਇਜ਼ ਕਬਜ਼ੇ ਨੂੰ ਲੈ ਕੇ ਇਹ ਜੋ ਘਰ ਢਾਏ ਜਾ ਰਹੇ ਹੈ। ਇੱਕ ਪਾਸੇ ਤਾਂ ਪ੍ਰਸ਼ਾਸਨ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਤੇ ਕਾਫੀ ਜੋ ਨਸ਼ੇ ਨੂੰ ਲੈ ਕੇ ਕਾਫੀ ਪਰਚੇ ਦਰਜ ਨੇ, ਪਰ ਜੇ ਉਹਨਾਂ ਨਾਲ ਗੱਲ ਕਰੀਏ ਤਾਂ ਉਹ ਇਹ ਕਹਿੰਦੇ ਨੇ ਕਿ ਅਸੀਂ ਨਸ਼ਾ ਵੇਚਦੇ ਨਹੀਂ, ਬਸ ਇਹ ਨਜਾਇਜ਼ ਕਬਜ਼ਾ ਸੀ ਜੋ ਜਿਸ ਤੇ ਘਰ ਢਾਏ ਹੋ ਰਹੇ। ਹਾਲਾਂਕਿ ਇਹ ਜੋ ਬਸਤੀਆਂ ਨੇ ਸਾਰੀਆਂ ਹੀ ਨਜਾਇਜ਼ ਕਬਜ਼ੇ ਦੇ ਵਿੱਚ ਨੇ। ਉਸ ਤੇ ਹੀ ਅੱਜ ਜੋ ਇਹ ਪ੍ਰਸ਼ਾਸਨ ਦੇ ਵੱਲੋਂ ਯੁੱਧ ਨਸ਼ੇ ਵਿਰੁੱਧ ਜੋ ਇਹ ਕਾਰਵਾਈ ਕੀਤੀ ਜਾ ਰਹੀ ਹੈ, ਪੀਲਾ ਪੰਜਾ ਚਲਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਪਿਛਲੇ ਦਿਨਾਂ ਦੇ ਵਿੱਚ ਵੀ ਕਾਫੀ ਜੋ ਇਹ ਘਰ ਇੱਥੇ ਜੋ ਧੋਬੀਆਣਾ ਬਸਤੀ ਦੇ ਵਿੱਚ ਢਾਏ ਗਏ ਸੀ, ਉਸੇ ਦੇ ਤਹਿਤ ਹੀ ਅੱਜ ਇਹ ਨਸ਼ਾ ਤਸਕਰ ਦਾ ਇੱਕ ਘਰ ਢਾਇਆ ਗਿਆ।
ਸਾਨੂੰ ਹੋ ਗਏ ਚਾਰ ਪੰਜ ਸਾਲ ਇੱਥੇ ਰਹਿੰਦੇ ਨੂੰ। ਗੱਡੀ ਮੈਂ ਚਲਾਉਣਾ ਹੈ, ਟਰੱਕ ਦਾ ਡਰਾਈਵਰ ਹੈ ਮੈਂ।
ਢਾਈ ਜਾਂਦੇ, ਢਾਈ ਜਾਂਦੇ।
ਢਾਹ ਲੈਂਦੇ, ਕੋਈ ਗੱਲ ਨਹੀਂ।
ਕੋਈ ਮਾਮਲੇ ਤਾਂ ਨਹੀਂ ਦਰਜ ਤੁਹਾਡੇ ਤੇ?
ਹੈਂ?
ਕੋਈ ਮਾਮਲੇ ਕੋਈ?
ਮੇਰੇ ਤਾਂ ਕੋਈ ਮਾਮਲਾ ਨਹੀਂਗਾ, ਮੈਂ ਤਾਂ ਗੱਡੀ ਚਲਾਉਣਾ। ਇੱਕ ਮਾਮਲਾ ਦਿਖਾ ਦੇਣ, ਕੋਈ ਸਰਚ ਕਰ ਦੇਣ ਮੇਰੇ ਤੇ।
ਤੁਹਾਡੇ ਘਰ 'ਚ ਕਿਸੇ ਹੋਰ ਤੇ ਹੋਵੇ?
ਮੇਰੇ ਭਰਾ ਤੇ ਸੀਗਾ, ਉਹ ਮੁੱਕ ਗਏ।
ਅੱਛਾ।
ਉਹਨਾਂ ਨੂੰ ਤਿੰਨ ਚਾਰ ਮਹੀਨੇ ਹੋ ਗਏ ਮੁੱਕਿਆਂ ਨੂੰ।
ਉਹ ਉਹ ਕਿਸ ਗੱਲ ਦਾ ਸੀਗਾ ਪਰਚਾ?
ਚਿੱਟੇ ਦਾ ਪਰਚਾ ਸੀ ਉਹ ਤੇ।
ਪੀਂਦਾ ਸੀ ਕਿ ਵੇਚਦਾ?
ਪੀਂਦਾ ਵੀ ਸੀਗਾ, ਉਹ ਤੋਂ ਕੁਝ ਨਹੀਂ ਮਿਲਿਆ ਹੈਗਾ। ਪੀਂਦਾ ਫੜਿਆ ਗਿਆ।
ਪੀਂਦਾ ਵੀ ਸੀ, ਮਤਲਬ ਵੇਚਦਾ ਵੀ ਸੀ?
ਪੀਂਦਾ ਸੀ, ਉਹ ਵੇਚਦਾ ਨਹੀਂ ਸੀਗਾ।
ਅੱਛਾ।
ਭਾਈ ਯਾਰ ਸਾਡਾ ਤਾਂ ਢੈਂਦਾ ਢਹਿ ਜੇ, ਸਾਨੂੰ ਕੋਈ ਚੱਕਰ ਨਹੀਂਗਾ।
ਨਹੀਂ ਫਿਰ ਤੁਸੀਂ
ਅਸੀਂ ਤਾਂ ਕਿਰਾਏ ਤੇ ਰੱਖ ਲਿਆ, ਉਹਦਾ ਕਿਰਾਏ ਤੇ ਬਹਿ ਗਏ।
ਮੈਨੂੰ ਦੱਸੋ, ਤੁਸੀਂ ਇਹ ਕਹਿ ਰਹੇ ਵੀ ਸਵਾਦ ਲੈ ਰਹੇ ਹੋ।
ਫਿਰ ਅਸੀਂ ਦੱਸ ਦਿੰਦੇ ਹਾਂ।
ਭੈਣ ਕੀ ਕੌਣ ਰੋਕ ਦੇਗਾ?
ਤੁਸੀਂ
ਜਿਹੜਾ ਸਾਡਾ ਕੰਮ ਹੈ ਨਾ ਅਸੀਂ-
ਤੁਸੀਂ ਦੱਸੋ, ਇੱਥੇ ਨਸ਼ਾ ਵਿਕਦਾ? ਪਹਿਲਾਂ ਦੱਸੋ ਭਾਜੀ।
ਢਾਹ ਦਿਓ ਬਸ।
ਬਸ ਫਿਰ ਆਪਾਂ ਇਹ ਨਾ ਨਾ ਕਹੀਏ ਵੀ ਤੁਸੀਂ ਤਮਾਸ਼ਾ ਦੇਖਦੇ ਹੋ, ਸਵਾਦ ਲੈਂਦੇ ਹੋ। ਸਾਡਾ ਕੰਮ ਹੈ, ਅਸੀਂ ਪਹਿਲਾਂ ਪੁਲਿਸ ਨੂੰ ਪੁੱਛ ਕੇ ਆਏ ਹਾਂ।
ਜਵਾਕਾਂ ਦੇ ਰਿਸ਼ਤੇ ਟੁੱਟੀ ਜਾਂਦੇ ਆ।
ਭੈਣ ਜੀ, ਅਸੀਂ ਤੁਹਾਡੇ
ਨਹੀਂ, ਇੱਥੇ ਇੱਥੇ ਜੇ ਨਸ਼ਾ ਵਿਕਦਾ ਤਾਂ ਹੀ ਆਂਦੇ ਪੁਲਿਸ।
ਵੀ ਅਸੀਂ ਨਹੀਂ ਵੇਚਦੇ।
ਹੁਣ ਮੇਰੀ ਗੱਲ ਮੇਰੀ ਗੱਲ ਸੁਣੋ, ਅਸੀਂ ਪੱਖ ਰੱਖ ਕੇ ਕਰਾਂਗੇ ਕੀ ਹੁਣ?
ਛੋਟੇ ਵੀਰ, ਮੇਰੀ ਪਹਿਲਾਂ ਮੇਰੀ ਗੱਲ ਸੁਣੋ।
ਇਹ ਦੱਸੋ।
ਨਹੀਂ ਦੇਖੋ, ਤੁਹਾਡਾ ਪੱਖ ਲੈਣਾ ਸਾਡਾ ਕੰਮ ਹੈ।
ਜਦੋਂ ਢਾਉਣਾ ਹੀ ਹੈ।
ਛੋਟੇ ਵੀਰ, ਸਾਡਾ ਫਰਜ਼ ਹੈ, ਤੁਸੀਂ ਮੇਰੀ ਗੱਲ ਨੂੰ ਕੱਲ ਨੂੰ ਕੱਲ ਨੂੰ ਤੁਸੀਂ ਮੇਰੀ ਗੱਲ ਸੁਣੋ,
ਫਿਰ ਪੱਖ ਕੀ ਰੱਖੂੰਗਾ ਮੈਂ ਆਪਦਾ ਇਹ ਦੱਸੋ।
ਮੇਰੀ ਗੱਲ
ਤੁਸੀਂ ਮੇਰੀ ਇੱਕ ਗੱਲ ਸੁਣੋ, ਤੁਸੀਂ ਕੱਲ ਨੂੰ ਇਹ ਕਹਿੰਦੇ ਵੀ ਸਾਡਾ ਪੱਖ ਨਹੀਂ ਰੱਖਿਆ।
ਕੋਈ ਪੱਖ ਰੱਖ ਹੀ ਨਹੀਂ ਸਕਦੇ
ਛੋਟੀ ਭੈਣ ਨਾ ਬੋਲੋ ਇੱਕ ਵਾਰੀ ਆਪਾਂ।
ਨਹੀਂ, ਲਗਾਤਾਰ ਇੱਥੇ ਹਰ ਵਾਰ ਪੁਲਿਸ ਆਉਂਦੀ ਹੈ, ਪੀਲਾ ਪੰਜਾ ਚੱਲਦਾ ਹੈ, ਕੀ ਲ- ਲੱਗਦਾ ਇੱਥੇ ਨਸ਼ਾ ਵਿਕਦਾ ਹੈਗਾ ਇੱਥੇ?
ਉਹ ਤਾਂ ਵੀਰੇ ਹੁਣ ਪੁਲਿਸ ਨੂੰ ਹੀ ਪਤਾ ਹੋਊ, ਜੇ ਪੁਲਿਸ ਤਲਾਸ਼ੀ ਕਰਦੀ, ਪੁਲਿਸ ਨੇ ਕੋਈ ਲੱਭਿਆ ਤਾਂ ਹੀ ਅਗਲੇ ਆਉਂਦੇ ਆ, ਉਹ ਤਾਂ ਉਹਨਾਂ ਨੂੰ ਪਤਾ ਹੋਊਗਾ।
ਦੇਖੋ ਸਾਡਾ ਸਾਡਾ ਪਤਾ ਕੀ ਹੈ ਛੋਟੇ ਵੀਰ, ਸਾਡਾ ਫਰਜ਼ ਇਹ ਹੈ, ਹੁਣ ਜਿਵੇਂ ਤੁਸੀਂ ਬੋਲਣ ਲੱਗੇ ਸੀ, ਮੇਰੀ ਗੱਲ ਸੁਣੋ, ਜੇ ਅਸੀਂ ਤੁਹਾਡੀ ਗੱਲ ਨਾ ਸੁਣਦੇ ਫਿਰ ਤੁਸੀਂ ਕਹਿਣਾ ਸੀ ਸਾਡੀ ਗੱਲ ਨਹੀਂ ਸੁਣੀ।
ਨਹੀਂ ਨਹੀਂ, ਸਾਡੀ ਗੱਲ ਤਾਂ ਹੁਣ ਕੀ ਸੁਣੋਗੇ ਜੀ, ਜਿਹੜੀ ਗੱਲ ਸੁਣਨੀ ਸੀਗੀ ਤੁਸੀਂ ਤੁਸੀਂ ਸੁਣੀ ਸੁਣਨੀ ਸੀ ਤੇ ਮੈਂ ਤਾਂ ਕਹਿਣਾ ਹੀ ਸੀ ਫਿਰ ਵੀ ਮੇਰੀ ਦਸ ਮੰਜ਼ਿਲ ਕੋਠੀ ਢਾਹ ਲਓ, ਫਿਰ ਮੈਂ ਤਾਂ ਕਹਿਣਾ ਹੀ ਸੀਗਾ।
ਇਹ ਤਾਂ ਮੰਨਦੇ ਹੋ ਨਾ? ਤੁਸੀਂ ਆਪ ਹੀ ਆਏ ਕੈਮਰੇ ਅੱਗੇ। ਤੁਸੀਂ ਮੇਰੀ ਮੇਰੀ ਇੱਕ ਗੱਲ ਸੁਣੋ, ਤੁਸੀਂ ਇਹ ਕਹਿ ਰਹੇ ਵੀ ਦਸ ਮੰਜ਼ਲੀ ਆ, ਫਿਰ ਦੱਸੋ, ਫਿਰ ਤੁਸੀਂ ਤੁਹਾਡੀ ਗੱਲ ਤਾਂ ਸੁਣਨੀ ਹੈ ਨਾ। ਸੋ ਸਾਡਾ ਕੰਮ ਛੋਟੇ ਵੀਰ ਇਹ ਹੈ
ਜਦੋਂ ਤੁਸੀਂ ਵੀਡੀਓ ਬਣਾਈ ਜਾਂਦੇ ਹੋ ਘਰ ਦੀ, ਵੀ ਵੀਡੀਓ ਫਿਰ ਦੇਖ ਲਓ ਚੰਗੀ ਤਰ੍ਹਾਂ ਬਣਾ ਕੇ ਦਿਖਾਓ, ਭਗਵੰਤ ਮਾਨ ਨੂੰ ਦਿਖਾਓ ਵੀ ਹਾਂ ਵੀ ਆਹ ਦੇਖੋ ਜੀ ਕਿੱਡੀ ਕੋਠੀ ਹੈ ਇਹ, ਵੀ ਅਸੀਂ ਢਾਉਣ ਲੱਗੇ ਹਾਂ।
ਹਾਂ, ਨਹੀਂ, ਤੁਹਾਡੀ ਕੋਠੀ ਹੈ ਜਿਹੜੀ ਢਾਹ ਰਹੇ ਆ?
ਹਾਂ, ਸਾਡੀ ਕੋਠੀ ਹੈ ਇਹ, ਬਹੁਤ ਤਕੜੀ ਹੈ ਇਹ।
ਤੇ ਫਿਰ ਤੁਸੀਂ ਕੁਝ ਕਰ ਰਹੇ ਸੀ, ਕਾਰਵਾਈ ਕੀਤੀ?
ਅਸੀਂ ਕੀ ਕਾਰਵਾਈ ਕਰੀ, ਸਾਡੇ ਕੋਲ ਪੈਸਾ ਹੀ ਹੈ ਨਹੀਂ ਕਾਰਵਾਈ ਕਰਨ ਨੂੰ।
ਨਹੀਂ, ਪੈਸਾ ਜਿਵੇਂ ਕਿਉਂਕਿ ਪ੍ਰਸ਼ਾਸਨ
ਪ੍ਰਸ਼ਾਸਨ ਤਾਂ ਕਹਿੰਦਾ ਕਿ ਤੁਸੀਂ ਨਸ਼ਾ ਵੇਚਦੇ ਹੋ ਤਾਂ ਢਾਹ ਰਹੇ ਆ।
ਹੈਂ, ਪ੍ਰਸ਼ਾਸਨ ਮੇਰੇ ਮੂੰਹ ਤੇ ਕਹੇ ਨਾ ਵੀ ਅਸੀਂ ਨਸ਼ਾ ਵੇਚਦੇ ਹਾਂ, ਮੈਂ ਟਰੱਕ ਦੇ ਧੱਕੇ ਜ਼ਰੂਰੀ ਖਾਵਾਂ ਜੇ ਮੈਂ ਨਸ਼ਾ ਹੀ ਵੇਚਦਾ ਹੋਵਾਂ?
ਪ੍ਰਸ਼ਾਸਨ ਤਾਂ ਕਹਿ ਰਿਹਾ।
ਹਾਂ
ਮੈਂ ਚਾਦਰਾਂ ਲਾਉਣ ਨੂੰ ਤੜਕੇ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇੱਥੋਂ ਇੱਥੋਂ ਇੰਨੇ ਇੰਨੇ ਘੱਟ ਆਏ ਆ,
ਨਹੀਂ ਤੁਹਾਨੂੰ। ਅੱਛਾ ਛੋਟੇ ਵੀਰ, ਇੱਕ ਮਿੰਟ, ਤੁਹਾਨੂੰ ਨੋਟਿਸ ਆਇਆ ਕੋਈ ਪਹਿਲਾਂ?
ਹਾਂ ਹਾਂ
ਕਿਸੇ ਨੇ ਆਪਦਾ ਸਮਾਨ ਵੀ ਨਹੀਂ ਕੱਢਿਆ, ਠੀਕ ਹੈ। ਮੈਂ ਨੰਗ ਮਲੰਗ ਬੰਦਾ, ਮੇਰੇ ਕੋਲ ਕੁਛ ਨਹੀਂ ਗਾ, ਮੈਂ ਆਪਦੀ ਚਾਦਰਾਂ ਵੀ ਆਪ ਲਾਈਆਂ ਤੜਕੇ, ਮੈਂ ਚਾਦਰਾਂ ਵੇਚ ਕੇ ਆਪਦਾ ਕਿਰਾਇਆ ਭਰਿਆ।
ਹਾਂ ਹਾਂ ਅੱਛਾ,
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਤੋੜਨ ਜਾ ਰਿਹਾ ਤੁਹਾਡਾ ਘਰ?
ਤੁਹਾਨੂੰ ਨੋਟਿਸ ਕੱਢਿਆ ਸੀ,
ਇਹ ਕੱਲ੍ਹ ਕਹੇ ਗਏ ਪੁੱਡਾ ਵਾਲੇ ਕਹੇ ਗਏ ਸੀਗੇ ਸਾਨੂੰ, ਤਾਂ ਇੱਕ ਨੋਟਿਸ ਦੇ ਗਏ ਸੀਗੇ।
ਕੌਣ ਕਹਿ ਕੇ ਗਿਆ ਸੀ ਤੁਹਾਨੂੰ? ਪੁੱਡਾ ਵਾਲੇ ਕੋਈ ਨੋਟਿਸ ਕੱਢਿਆ ਉਹਨਾਂ ਨੇ? ਕਿੰਨੀ ਦੇਰ ਪਹਿਲਾਂ?
ਇਹ ਹੋ ਗਏ ਜੀ ਘੱਟ ਤੋਂ ਘੱਟ ਛੇ ਸੱਤ ਮਹੀਨੇ ਹੋ ਗਏ ਦੇ
ਫਿਰ ਤੁਸੀਂ
ਨਹੀਂ, ਤੁਸੀਂ
ਗਏ ਨੂੰ।
ਦੇਖੋ ਕਿਉਂ ਨੋਟ ਕੀ ਨੋਟਿਸ
ਪੁੱਛਿਆ ਨਹੀਂ ਗਾ ਬਈ ਕਿਉਂ ਢਾਣਾ ਹੈਗਾ ਇਹ ਮਕਾਨ?
ਹੈਂ, ਇਹ ਤਾਂ ਇਹੀ ਕਹਿੰਦੇ ਸੀਗੇ
ਸੀਗਾ?
ਹਾਂ
ਜੇ ਤਾਂ ਕੋਈ ਐਸ ਡੀ ਐਮ ਸਾਹਿਬ ਆਉਂਦੇ ਆ, ਉਹ ਤਾਂ ਕਹਿੰਦੇ ਸਾਡੀ ਕਬਜ਼ੇ ਵਾਲੀ ਜਗ੍ਹਾ ਇਹ।
ਹਾਂ ਅੱਛਾ, ਹਾਂ
ਜੇ ਮੁਲਾਜ਼ਮਾਂ ਨੂੰ ਪੁੱਛਦੇ ਆ, ਉਹ ਕਹਿੰਦੇ ਆ ਵੀ ਚਿੱਟਾ ਕਰਕੇ ਢਾਹੁੰਦੇ ਆ।
ਨੋਟਿਸ ਦੇ ਵਿੱਚ ਕੀ ਲਿਖਿਆ ਸੀ?
ਨੋਟ ਉਹਦੇ ਭਰਾਵਾ ਮੈਨੂੰ ਪੰਜਾਬੀ ਤਾਂ ਪੜ੍ਹਨੀ ਨਹੀਂ ਆਉਂਦੀ, ਪੜ੍ਹਾਈ ਸੀਗੀ, ਉਹ ਕਹਿੰਦੇ ਵੀ ਨਜਾਇਜ਼ ਕਬਜ਼ੇ ਆ।
ਤੁਸੀਂ ਪੜ੍ਹਾਣੀ ਸੀ ਕਿਸੇ ਨੂੰ? ਕੀ ਕਹਿੰਦੇ? ਨਜਾਇਜ਼ ਕਬਜ਼ਿਆਂ ਦਾ ਨਾ।
ਹਾਂ, ਉਹ 'ਚ ਇਹੀ ਲਿਖਿਆ ਸੀ,
ਤੇ ਫਿਰ ਜਦੋਂ ਤੁਹਾਡੇ ਕੋਲ ਨੋਟਿਸ ਆ ਗਿਆ, ਫਿਰ ਤੁਸੀਂ ਇਹ ਕਹਿੰਦੇ ਵੀ ਕਿਉਂ ਨਜਾਇਜ਼ ਢਾਹ ਰਹੇ ਆ? ਫਿਰ ਤੁਸੀਂ ਇਹ ਨਾ ਨਾ ਕਹੋ ਜਦੋਂ ਤੁ ਫਿਰ ਸਰ ਢਾਈ ਤਾਂ ਜਾ ਰਹੀ ਨਾ।
ਨਜਾਇਜ਼ ਕਬਜ਼ਿਆਂ ਦੇ ਕਿਹਾ ਜੀ ਸਾਨੂੰ ਤਾਂ, ਨਜਾਇਜ਼ ਕਬਜ਼ੇ।
ਤੁਹਾਡਾ ਇਹ ਰਜਿਸਟਰੀ ਸੀਗੀ ਤੁਹਾਡੇ ਕੋਲ ਇਹਦੀ?
ਹਾਂਜੀ, ਨਹੀਂ ਰਜਿਸਟਰੀ ਕੋਈ ਨਹੀਂ ਗੀ ਸਾਡੇ ਕੋਲ, ਤਾਂ ਪ੍ਰਨੋਟ ਹੀ ਹੈ ਇਕੱਲਾ ਜੀ।
ਫਿਰ ਫਿਰ ਦੇਖੋ ਗੱਲ ਇਹ, ਜਦੋਂ ਤੁਹਾਡੇ ਕੋਲ
ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਰਹੇ ਹੋ ਯੁੱਧ
ਮਤਲਬ ਨਜਾਇਜ਼ ਕਬਜ਼ਾ ਹੀ ਸੀ, ਕਬਜ਼ੇ ਤੇ ਰਹਿ ਰਹੇ ਹੋ।
ਹਾਂਜੀ, ਸਾਡਾ ਕੋਈ ਆਪਦਾ ਨਹੀਂ ਇਹ, ਕੋਈ ਜੱਦੀ ਘਰ ਨਹੀਂ ਸਾਡਾ ਇਹ, ਸਾਡਾ ਤਾਂ ਆਪਦਾ ਉਹੀ ਵੀ ਵੀ ਕਬਜ਼ੇ ਵਾਲੀ ਜਗ੍ਹਾ ਹੀ ਹੈ।
ਨਹੀਂ, ਤੁਹਾਡੇ ਤੇ ਪਰਚੇ ਦਰਜ ਹੈਗੇ ਆ ਨਸ਼ੇ ਦੇ ਪਰਚੇ?
ਮੇਰੇ ਤੇ ਕੋਈ ਪਰਚਾ ਨਹੀਂ ਜੀ, ਮੇਰੇ ਭਰਾ ਤੇ ਸੀਗਾ।
ਫਿਰ ਹੈ ਕਿਹਦੇ ਤੇ? ਅੱਛਾ, ਭਰਾ ਤੇ ਸੀ।
ਹਾਂ, ਉਹ ਡੈਥ ਹੋ ਗਈ ਉਹਨਾਂ ਦੀ।
ਭਰਾ ਕਿੱਥੇ ਰਹਿੰਦਾ?
ਇਹੀ ਗੱਲ ਸੀਗੀ, ਇਹ
ਅੱਛਾ, ਉਹਦੀ ਡੈਥ ਹੋ ਗਈ।
ਹਾਂਜੀ
ਸਾਨੂੰ ਇਹ ਕਹਿ ਰਹੇ ਵੀ ਸਾਡੀ ਇਹ ਦਸ ਮੰਜ਼ਲੀ ਕੋਠੀ ਹੈ ਜਿਹਨੂੰ ਢਾਇਆ ਜਾ ਰਿਹਾ,
ਹੋਰ ਵੀ ਕਿਸੇ ਦੇ ਮਾਮਲਾ ਦਰਜ ਆ ਭਰਾ ਤੋਂ
ਹਾਂਜੀ,
ਸਾਨੂੰ ਕੋਈ
ਇਲਾਵਾ?
ਨਹੀਂ ਜੀ, ਮੇਰੇ ਤੇ ਕੋਈ ਮਾਮਲਾ, ਮੈਂ ਤਾਂ ਗੱਡੀ ਚਲਾਉਂਦਾ।
ਇਨਫੋਰਮ ਨਹੀਂ। ਇੱਕ ਪਾਸੇ ਛੋਟੇ ਵੀਰ, ਇੱਕ ਮਿੰਟ ਮੇਰੀ ਗੱਲ ਸੁਣੋ। ਆ ਐਸਪੀ ਸਾਹਿਬ ਕੋਲ ਖੜੇ ਨੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਐਸਪੀ ਸਾਹਿਬ ਕਹਿੰਦੇ ਵੀ ਤੂੰ ਨਸ਼ੇ ਪੀਣਾ ਕਰਦਾ।
ਹਾਂ, ਮੈਂ ਕਰਦਾ ਸੀ, ਪਰ ਮੈਨੂੰ ਜਦੋਂ ਦਾਖਲ ਕਰਾਇਆ ਉਹਦਾ ਮੈਂ ਛੱਡ ਰੱਖਿਆ ਸੀ ਸਭ ਕੁਝ ਜੀ।
ਹੁਣ ਛੱਡ ਗਏ ਤੇ ਕਰਾ ਲਈਏ ਤੇਰਾ ਟੈਸਟ ਕਰਾ ਲਈਏ।
ਹਾਂਜੀ, ਮੈਂ ਤਾਂ ਉਹ ਜੀਭ ਵਾਲੀ ਗੋਲੀ ਜਦੋਂ ਮਰਜ਼ੀ ਕਰਾ ਲਓ ਜੀ, ਮੈਂ ਜੀਭ ਵਾਲੀ ਗੋਲੀ ਖਾਂਦਾ ਹੁਣ, ਜਿਹੜੀ ਸਰਕਾਰੀ ਹਸਪਤਾਲ I D ਨਹੀਂ ਬਣਦੀ, ਉਹ ਉਹ I D ਬਣਾਈ ਹੋਈ ਆ ਮੈਂ।
ਇਸ ਤੋਂ ਇਲਾਵਾ ਇਸ ਤੋਂ ਇਲਾਵਾ
ਹੋਰ ਕੁਝ ਨਹੀਂ, ਇਕੱਲੀ ਬੀੜੀ ਪੀਂਦਾ,
ਨਹੀਂ, ਇੱਕ ਦੋ ਚੀਜ਼ਾਂ ਤੇ ਤੂੰ ਆ ਗਿਆ। ਇਸ ਤੋਂ ਇਲਾਵਾ ਦੇਖ ਲੈ, ਡੋਪ ਟੈਸਟ ਕਰਾ ਲੈ ਤੇ ਤਿੰਨ ਚਾਰ ਨਸ਼ੇ ਤੇਰੇ ਹੋਰ ਨਿਕਲ ਆਉਣੇ ਆ।
ਹੋਰ ਕੁਝ ਨਹੀਂ ਕਰਦਾ ਜੀ। ਮਰਜ਼ੀ ਜਦੋਂ ਮਰਜ਼ੀ ਜਦੋਂ ਮਰਜ਼ੀ ਡੋਪ ਟੈਸਟ ਕਰਾ ਲਓ ਮੇਰਾ, ਮੈਂ ਕਹਿੰਦਾ ਕੁਛ ਮਰਜ਼ੀ ਕਰਾ ਲਓ ਮੇਰੇ ਤੇ,
ਸਰ ਇਹ ਕਹਿ ਰਹੇ, ਇਹ ਦੱਸ ਰਹੇ
ਚੈੱਕ ਕਰਾ ਲਾਂਗੇ ਫਿਰ।
ਇਕੱਲੀ ਮੈਂ ਜੀਭ ਵਾਲੀ ਗੋਲੀ ਖਾਂਦਾ,
ਸੀਗੇ ਵੀ ਇਹਦੇ ਬ੍ਰਦਰ ਤੇ ਪਹਿਲਾਂ ਪਰਚਾ ਸੀ, ਕਹਿੰਦੇ ਸਾਡੇ ਤੇ ਕੋਈ ਪਰਚਾ ਨਹੀਂ।
ਨਹੀਂ, ਇਸ ਦੇ ਖਿਲਾਫ ਜਿਹੜੇ ਹੈਗੇ ਪਰਚਾ ਦਰਜ ਨਹੀਂ ਹੈ, ਬਟ ਇਹ ਜਿਹੜਾ ਹੈਗਾ ਡਰੱਗਸ ਦੇ ਵਿੱਚ ਲੱਗਿਆ ਹੋਇਆ ਸੀਗਾ, ਐਡਿਕਟ ਸੀਗਾ।
ਉਹ ਮੇਰੀ I D ਬਣੀ ਹੋਈ ਆ।
ਜੀ
ਅਸੀਂ ਇਸ ਨੂੰ ਕਾਫੀ ਵਾਰੀ ਫੜਿਆ। ਜਿਹੜੇ ਪਹਿਲਾਂ ਵੀ ਕਈ ਬੰਦੇ ਸੀਗੇ ਇਹਨੂੰ ਐਜ਼ ਏ ਕੋਰੀਅਰ ਦੀ ਤਰ੍ਹਾਂ ਵੀ ਯੂਜ਼ ਕਰਦੇ ਰਹੇ ਆ।
ਜੀ
ਜਦੋਂ ਵੀ ਅਸੀਂ ਇੱਕ ਦੋ ਵਾਰੀ ਇਹਨੂੰ ਇਹਦੇ ਪੁੱਛ ਲਓ, ਇਹਨੂੰ ਕੋਈ ਫੜਿਆ ਸੀਗਾ, ਇਹਦੀ ਜੇਬ ਦੇ ਵਿੱਚੋਂ ਵੀ ਜਿਹੜੀ ਹੈਗੀ ਪੁੜੀ ਨਿਕਲੀ ਸੀਗੀ। ਅਸੀਂ ਇਹਨੂੰ ਇਹਨੇ ਫਿਰ ਸਾਨੂੰ ਕਿਹਾ ਵੀ ਇਲਾਜ ਸਾਡਾ ਕਰਵਾ ਦਿਓ।
ਨਹੀਂ ਜੀ, ਮੇਰੀ ਜੀਭ।
ਅਸੀਂ ਇਲਾਜ ਵਾਸਤੇ ਵੀ ਉਹਨੂੰ ਕਾਫੀ ਇਹਦੀ ਕੋਸ਼ਿਸ਼ ਕੀਤੀ, ਪਰ ਜਦੋਂ ਤੋਂ ਹੁਣ ਵੀ ਤੁਹਾਡੇ ਸਾਹਮਣੇ ਮੰਨ ਰਿਹਾ ਵੀ ਅੱਜ ਵੀ ਇਹ ਜੀਭ ਵਾਲੀ ਗੋਲੀ ਇਹ ਦੋ ਖਾ ਰਿਹਾ, ਪਰੰਤੂ ਜਦੋਂ ਇਹਦਾ ਡੋਪ ਟੈਸਟ ਕਰਾਵਾਂਗੇ ਤੇ ਹੋਰ ਵੀ ਜਿਹੜੇ ਨਸ਼ੇ ਕਰਦਾ ਪਾਇਆ ਜਾਊਗਾ।
ਲੋ ਜੀ, ਤੁਸੀਂ ਕਹਿੰਦੇ ਸੀ ਵੀ ਪੁਲਿਸ, ਇੱਕ ਮਿੰਟ ਇੱਕ ਮਿੰਟ ਸਰ ਸਰ
ਤੁਸੀਂ ਤਾਂ ਇਹ ਕਹਿੰਦੇ ਸੀ ਕਿ ਮੈਂ ਨਸ਼ਾ ਕਰਦਾ ਹੀ ਨਹੀਂ ਹਾਂ, ਜਨਾਬ ਕਹਿ ਰਹੇ ਨਸ਼ਾ ਕਰਦੇ।
ਜਦੋਂ ਕਰਦਾ ਸੀਗਾ ਮੈਂ, ਠੀਕ ਹੈ, ਮੇਰਾ ਇਹਨਾਂ ਨੇ ਮੈਨੂੰ ਹਰਜੋਤ ਸਰ ਨੇ ਦਾਖਲ ਕਰਾਇਆ ਸੀਗਾ। ਜਦੋਂ ਦਾਖਲ ਕਰਾਤਾ ਮੈਨੂੰ, ਮੇਰਾ ਵਧੀਆ ਹੋ ਗਿਆ ਸਰੀਰ ਵਧੀਆ। ਮੈਂ ਉਦੋਂ ਬਾਅਦ ਜੀਭ ਵਾਲੀ ਗੋਲੀ ਲਾ ਲਈ, ਸਰਕਾਰੀ ਹਸਪਤਾਲ ਚੋਂ ਸਭ ਨੂੰ ਮਿਲਦੀ ਹੈ, ਕੋਈ ਮੈਨੂੰ ਇਕੱਲੇ ਨੂੰ ਨਹੀਂ ਮਿਲਦੀ ਗੀ, ਬਥੇਰੇ ਜਣੇ ਲੈ ਕੇ ਆਉਂਦੇ ਆ।
ਪ੍ਰਸ਼ਾਸਨ ਕਹਿੰਦਾ ਕਿ ਡੋਪ ਟੈਸਟ ਕਰਾਉਣੇ, ਕਰਵਾ ਲਿਓਗੇ?
ਮੈਂ ਕਹਿੰਦਾ ਜਦੋਂ ਮਰਜ਼ੀ ਕਰਾਓ ਮੇਰਾ।
ਨਹੀਂ ਨਹੀਂ, ਚੱਲ ਨਸ਼ਾ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਜੀ ਵੀ ਅਗਲੇ ਦਾ ਘਰ ਢਾਉਣਾ। ਜੇ ਕੋਈ ਨਸ਼ਾ ਕਰਦਾ ਹੈ ਤੇ ਇਹਦਾ ਮਤਲਬ ਘਰ ਢਾਉਣਾ। ਜੇ ਕੋਈ ਨੋਟਿਸ ਦਿੱਤਾ ਤੁਹਾਨੂੰ?
ਸਾਨੂੰ ਜੀ ਸੱਤ ਅੱਠ ਮਹੀਨੇ
ਤੁਸੀਂ ਪੁੱਛੋ, ਕੋਈ ਕੋਈ ਕਾਨੂੰਨ ਕੋਈ ਕਾਨੂੰਨਨ ਨੋਟਿਸ ਦਿੱਤਾ ਇਹਨਾਂ ਨੂੰ?
ਮੇਰੀ ਬੇਨਤੀ ਤਾਂ ਸੁਣੋ, ਤੁਸੀਂ ਆਪਣਾ ਨਾਮ ਦੱਸ ਸਕਦੇ
ਨਸ਼ੇ ਦਾ ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਹਾਂ, ਇੱਧਰ ਪਾਸੇ ਪਰਲੇ ਪਾਸੇ ਰਹਿੰਦੇ ਆ।
ਜੀ ਜੀ।
ਮੇਰੀ ਗੱਲ ਸੁਣੋ, ਇੱਧਰ ਨਾਲ ਰਹਿੰਦੇ ਆ। ਵੀ ਜੇ ਨਸ਼ੇ ਦਾ ਕਰਕੇ ਢਾਉਂਦੇ ਆ, ਕੋਈ ਨਸ਼ੇ ਦੇ ਬਾਬਤ ਕੋਈ ਕਾਨੂੰਨਨ ਨੋਟਿਸ ਇਹਨਾਂ ਨੇ ਦਿੱਤਾ?
ਅੱਛਾ, ਤੁਹਾਨੂੰ ਕੁਝ ਪਤਾ ਇਸ ਗੱਲ ਬਾਰੇ ਕਿ ਨਹੀਂ?
ਮੈਨੂੰ ਪਤਾ ਆਹੀ ਹੈ ਵੀ ਨਸ਼ਾ ਨਸ਼ਾ ਨਸ਼ੇ ਦੀ ਆੜ ਦੇ ਵਿੱਚ ਕਹਿੰਦੇ ਆ, ਕਹਿੰਦੇ ਨਸ਼ਾ ਕਰਦਾ, ਨਸ਼ੇ ਦਾ ਡੋਪ ਟੈਸਟ ਇੱਥੇ ਕੋਈ ਵੀ ਨਹੀਂ ਖਾਲੀ ਜਾਣਾ, ਫਿਰ ਸਾਰਿਆਂ ਦੇ ਘਰ ਢਾਉਣਗੇ।
ਨਹੀਂ ਕਰਦੇ।
ਨਹੀਂ ਨਹੀਂ ਨਹੀਂ।
ਮਸਲਾ ਸਮਝੋ ਨਾ ਤੁਸੀਂ ਵੀ ਕਿਸ ਗੱਲ ਕਰ ਰਹੇ ਹੋ।
ਕਾਹਦਾ ਮਸਲਾ ਹੈ ਦੱਸੋ
ਤੁਸੀਂ? ਤੁਸੀਂ ਦੱਸੋ, ਤੁਸੀਂ ਬੋਲ
ਮਸਲਾ ਕਹਿੰਦੇ ਆ ਵੀ ਨਸ਼ੇ ਦਾ ਕਰਕੇ ਅਸੀਂ ਘਰ ਢਾਉਣ ਆਏ ਆ, ਆਹੀ ਹੈ ਮਸਲਾ।
ਨਹੀਂ ਸਰ, ਤੁਸੀਂ ਇਹਨਾਂ ਦੀ ਪੂਰੀ ਗੱਲ ਨਹੀਂ ਸੁਣੀ ਜਾਂ ਤੁਸੀਂ ਐਸਪੀ ਸਾਹਿਬ ਦੀ ਪੂਰੀ ਬਾਈਟ ਨਹੀਂ ਸੁਣੀ। ਪਹਿਲਾਂ ਸੁਣੋ।
ਹਾਂ, ਨਹੀਂ ਨਹੀਂ ਨਹੀਂ, ਤੁਸੀਂ ਤਾਂ ਭਾਈ ਸਾਹਿਬ ਉਹਨਾਂ ਦੀ ਉਹਨਾਂ ਦੇ ਬਾਬਤ ਹੀ ਬੋਲੀ ਜਾਂਦੇ ਹੋ, ਤੁਸੀਂ ਤਾਂ ਉਹਨਾਂ 'ਚ ਹੀ ਬੋਲੀ ਜਾਂਦੇ ਹੋ।
ਪਹਿਲਾਂ ਸੁਣੋ ਫਿਰ ਗੱਲ ਕਰਿਓ। ਅਸੀਂ ਕਿਉਂ ਉਹਨਾਂ ਦੀ ਬੋਲੀ?
ਤੁਸੀਂ ਆਜ਼ਾਦ ਹੋ, ਤੁਸੀਂ ਗੱਲ ਕਰੋ ਵੀ ਤੁਸੀਂ ਕੋਈ ਨੋਟਿਸ, ਤੁਸੀਂ ਇਹਨੂੰ ਪੁੱਛੋ ਕੋਈ ਨੋਟਿਸ ਦਿੱਤਾ ਤੁਹਾਨੂੰ ਨਸ਼ੇ ਦੀ ਬਾਬਤ?
ਸਰ ਮੇਰੀ ਗੱਲ ਸੁਣੋ, ਉਹਨੇ ਕੀ ਕਿਹਾ?
ਨਹੀਂ ਨਹੀਂ ਨਹੀਂ, ਜੇ ਤਾਂ ਦਾਖਲ ਨਹੀਂ ਹੋਇਆ ਇਹ, ਮੇਰੀ ਗੱਲ ਸੁਣੋ, ਜੇ ਬੰਦਾ ਦਾਖਲ ਨਹੀਂ ਹੋਇਆ ਇਹਦਾ ਮਤਲਬ ਇਹ ਥੋੜੀ ਵੀ ਚੱਕ ਕੇ ਇਹਦਾ ਘਾਟਾ ਦੇਣਾ।
ਬ੍ਰਦਰ, ਉਹ ਨਸ਼ੇ ਕਰਕੇ ਨਹੀਂ ਕਹਿ ਰਹੇ।
ਹੋਰ ਕਾਹਦੇ ਖਾਤਰ? ਜਾਂ ਕਹਿਣ ਵੀ ਇਹ ਗੈਰ ਕਾਨੂੰਨੀ ਹੈ।
ਗੈਰ ਕਾਨੂੰਨੀ ਸੀ।
ਹਾਂ, ਐ ਕਹਿਣ ਵੀ ਗੈਰ ਕਾਨੂੰਨੀ ਹੈ ਜੀ, ਤੇ ਗੈਰ ਕਾਨੂੰਨੀ ਦਾ ਸਾਰਾ ਮਹੱਲਾ ਹੀ ਹੈ, ਗੈਰ ਕਾਨੂੰਨੀ ਤਾਂ ਸਾਰੇ ਹੀ ਹੈ।
ਦੇਖੋ ਸਾਡਾ ਕੀ ਕੰਮ
ਗੈਰ ਕਾਨੂੰਨੀ ਗੈਰ ਕਾਨੂੰਨੀ ਹੈ ਤਾਂ ਕਰਕੇ ਢਾਹ ਰਹੇ ਆ ਕਹਿੰਦੇ।
ਗੈਰ ਕਾਨੂੰਨੀ ਸਾਰੇ ਹੀ ਹੈ।
ਤੇ ਨਸ਼ੇ ਦਾ ਡੋਪ ਟੈਸਟ ਕਿੱਧਰ ਆ ਗਿਆ ਵਿੱਚ? ਐਸਪੀ ਸਾਹਿਬ ਦੀ ਸੁਣੀ ਨਹੀਂ ਗੱਲ ਤੁਸੀਂ? ਐਸਪੀ ਸਾਹਿਬ ਦੀ ਗੱਲ ਸੁਣੀ ਸੀ ਨਾ, ਕਹਿੰਦੇ ਇਹਦਾ ਨਸ਼ੇ ਦਾ ਡੋਪ ਟੈਸਟ ਕਰਾ ਲਓ। ਹੈ ਨਸ਼ੇ ਵਾਲੀ ਗੱਲ ਕਿੱਧਰ ਆ ਗਈ? ਜਿਆਦਾ ਇੱਕ ਪਾਸਾ ਲੈਣ ਨਾ, ਜਿਆਦਾ ਕਹਿਣ ਇਹ ਗੈਰ ਕਾਨੂੰਨੀ ਹੈ ਜਾਂ ਕਹਿਣ ਵੀ ਨਸ਼ੇ ਕਰਕੇ ਢਾਉਂਦੇ ਆ।
ਮੈਂ ਇਹਨਾਂ ਨੂੰ ਤੁਸੀਂ ਜਿਹੜਾ
ਇੱਕ ਪਾਸਾ ਲੈਣ।
ਤੁਹਾਨੂੰ ਕੀ ਲੱਗਦਾ ਕੀ ਹੈ?
ਉਹ ਤਾਂ ਕਹਿੰਦੇ ਇਹਨਾਂ ਤੇ ਪਰਚੇ ਦਰਜ ਨੇ।
ਗੈਰ ਕਾਨੂੰਨੀ ਕਰਕੇ ਢਾਈ ਜਾਂਦੇ ਆ, ਨਸ਼ੇ ਦਾ ਤਾਂ ਬਹਾਨਾ ਇੱਕ। ਠੀਕ ਗੱਲ ਕਿ ਨਹੀਂ? ਪੂਰੀ ਇੱਕ ਪਾਸਾ ਲੈਣ ਨਾ। ਤੁਸੀਂ ਪੁੱਛੋ, ਤੁਸੀਂ ਕਹਿ ਸਕਦੇ ਹੋ, ਤੁਸੀਂ ਆਜ਼ਾਦ ਹੋ, ਨਿਰਪੱਖ ਹੋ, ਤੁਸੀਂ ਤੁਸੀਂ ਕਹਿ ਸਕਦੇ ਹੋ ਜੀ ਇੱਕ ਪਾਸਾ ਲਓ, ਜਿਹੜਾ ਮਰਜ਼ੀ ਲਓ। ਜੇ ਤਾਂ ਨਸ਼ੇ ਕਰਕੇ
ਤੁਹਾਡਾ ਕੀ ਤੁਹਾਡਾ ਕੀ ਲੱਗਦਾ ਕੀ ਹੈ ਤੁਹਾਨੂੰ?
ਮੇ ਕੀ ਕੀ ਲੱਗਦਾ ਕੀ ਮਤਲਬ?
ਤੁਹਾਨੂੰ ਇਸ ਗਲੀ ਦੇ ਵਿੱਚ ਪਹਿਲਾਂ ਕਾਫੀ ਵਾਰੀ ਕਾਰਵਾਈ ਹੋ ਚੁੱਕੀ ਹੈ, ਕੀ ਲੱਗਦਾ ਕੀ ਹੈ, ਕਿਉਂ ਢਾਂਦੇ ਹੈ ਮਕਾਨ?
ਇਹ ਮਾੜੇ ਥਾਂ ਟੁੱਟਦੀ ਹੁੰਦੀ ਹੈ। ਜੇ ਨਸ਼ੇ ਦਾ ਕਰਕੇ ਹੈ ਤੇ ਜਗਦੀਸ਼ ਭੋਲੇ ਵਰਗਿਆਂ ਨੂੰ ਸਜ਼ਾਵਾਂ ਹੋਈਆਂ ਤੇ ਮਜੀਠੀਆ ਅੰਦਰ ਬੈਠਾ, ਇੱਥੇ ਲੇਡੀਜ਼ ਕਾਂਸਟੇਬਲ ਪਹਿਲਾਂ ਫੜੀ ਰਹੀ ਆ, ਉਹਦਾ ਨਹੀਂ ਢਾਤਾ। ਕਿਉਂਕਿ ਮੇਰੀ ਕੱਲ ਵੀ ਵਕੀਲ ਸਾਹਿਬ ਨਾਲ ਗੱਲ ਹੋਈ ਸੀਗੀ, ਉਹਨਾਂ ਨੇ ਇਹੀ ਕਿਹਾ ਕਿ ਰਜਿਸਟਰੀ ਵਾਲੇ ਨਹੀਂ ਢਾਉਂਦੇ, ਇਹ ਇਹ ਢਾਉਂਦੇ ਆ ਜਿਹੜਾ ਗੈਰ ਕਾਨੂੰਨੀ ਹੋਵੇ ਉਹ ਢਾਉਂਦੇ ਆ, ਸਿਰਫ ਨਸ਼ੇ ਦੀ ਆੜ ਦੇ ਵਿੱਚ ਵੀ ਇਹ ਜੀ ਨਸ਼ੇ ਦਾ ਵੇਚਦੇ ਆ, ਐਂ ਕਰਦੇ ਐਂ ਕਰਦੇ ਆ, ਉਹਦੀ ਆੜ ਦੇ ਵਿੱਚ ਢਾਉਂਦੇ ਆ। ਕਹਿੰਦਾ ਰਜਿਸਟਰੀ ਵਾਲਾ ਢਾਹ ਕੇ ਦਿਖਾਉਣਗਾ ਇਹ।
ਅੱਛਾ, ਇਹਨਾਂ ਨੂੰ ਨੋਟਿਸ ਵੀ ਦਿੱਤਾ ਕੱਲ ਪੜ੍ਹੇ
ਕਿੱਥੇ ਦਿੱਤਾ ਯਾਰ? ਤੁਰਤ ਪੈਰ ਥੋੜੀ ਹੁੰਦਾ ਭਾਜੀ। ਤੁਸੀਂ ਮੇਰੀ ਗੱਲ ਸੁਣੋ, ਅੱਜ ਮੈਂ ਤੁਹਾਨੂੰ ਨੋਟਿਸ ਥਮਾ ਦਿੰਦਾ, ਤੁਸੀਂ ਇੱਕ ਦਿਨ ਵਿੱਚ ਦੀ ਕੁਛ ਕਰ ਲਓਗੇ?
ਛੇ ਮਹੀਨੇ ਬ੍ਰਦਰ, ਛੇ ਸੱਤ ਮਹੀਨੇ ਹੋ ਗਏ।
ਕਿੱਥੇ ਹੋ ਗਏ? ਨਹੀਂ ਭਾਈ ਸਾਹਿਬ, ਤੁਹਾਡੇ ਨਾਲ ਪਹਿਲਾਂ ਵੀ ਖਬਰਾਂ
ਖੁਦ ਕਹਿ ਰਹੇ ਨੇ ਛੇ ਸੱਤ ਮਹੀਨੇ ਹੋ ਗਏ ਨੋਟਿਸ ਦਿੱਤੇ ਨੂੰ।
ਵਿੱਚ ਹੀ ਬੋਲਦੇ ਹੋ। ਮੈਂ ਪਹਿਲਾਂ ਵੀ ਪੜੀਆਂ, ਮੈਂ ਪਹਿਲਾਂ ਵੀ ਭਾਈ ਸਾਹਿਬ ਦੀਆਂ ਖਬਰਾਂ ਬਹੁਤ ਵੇਖੀਆਂ ਇਹਨਾਂ ਦੀਆਂ। ਇਹ ਜਦੋਂ ਬੋਲਦੇ ਆ ਪੁਲਿਸ ਦੇ ਵਿੱਚ ਹੀ ਬੋਲਦੇ ਆ ਇਹ।
ਇੱਕ ਮਿੰਟ ਛੋਟੇ ਵੀਰ, ਇੱਕ ਮਿੰਟ ਤੁਸੀਂ ਇੱਕ ਛੋਟੇ ਵੀਰ, ਮੈਨੂੰ ਇੱਕ ਗੱਲ ਦੱਸ, ਤੂੰ ਹੁਣੇ ਕੀ ਕਿਹਾ ਸੀ?
ਪਹਿਲਾਂ ਵੀ ਸੁਣੀਆਂ ਸੀ।
ਕਿੰਨੀ ਦੇਰ ਪਹਿਲਾਂ ਤੈਨੂੰ ਆਇਆ ਸੀ ਨੋਟਿਸ?
ਮੈਂ ਤੁਹਾਨੂੰ ਕਹਿਣਾ, ਪਰ ਉਹ ਚ ਉਹ ਚ ਐ ਨਹੀਂ ਲਿਖਿਆ, ਉਹ ਚ ਐ ਨਹੀਂ ਲਿਖਿਆ ਸੀ।
ਤੁਸੀਂ ਦੇਖੇ
ਨਹੀਂ ਨਹੀਂ ਨਹੀਂ, ਮੈਂ ਮੈਂ ਮੇਰੇ ਮੇਰੇ ਧਿਆਨ 'ਚ ਨਹੀਂ ਹੈਗਾ।
ਆਪਾਂ ਮੇਰੇ ਵੀਰ
ਮੇਰੇ ਧਿਆਨ 'ਚ ਨਹੀਂ ਹੈਗਾ, ਮੈਨੂੰ ਦੱਸੋ ਮਾੜਾ ਜਿਹਾ ਕਦਾ। ਤੁਸੀਂ ਇੱਕ ਪਿੱਛੇ ਜੇ ਕਿੰਨੂ ਵਾਲਾ ਨਹੀਂ ਘੇਰਿਆ ਸੀ ਇਹਨਾਂ ਨੇ? ਪਿੱਛੇ ਜੇ ਇੱਕ ਵਿਚਾਰਾ ਕਿੰਨੂ ਵਾਲਾ ਗਰੀਬ ਘੇਰ ਲਿਆ, ਮਸਾਮੀਆਂ ਲੈ ਕੇ ਆਇਆ ਕਿਤੋਂ ਹੈ।
ਚੋਰੀ ਕੀਤੇ ਸੀ ਉਹਨੇ
ਉਹ ਤੁਹਾਡੇ ਥੋੜੀ ਕਿਤੇ ਜਿਹਦੇ ਕੋਲੇ ਕੰਮ ਹੀ ਨਹੀਂ ਹੈਗਾ ਵਿਚਾਰੇ ਕੋਲੇ, ਉਹ ਕੀ ਕਰੂਗਾ?
ਇਹਦੀ ਬੇਇੱਜ਼ਤੀ ਥੋੜੀ ਕਰਦੇ ਆ।
ਵਾਹ, ਤੁਸੀਂ ਹਮਾਇਤ
ਦਿੱਤਾ ਕੁਛ ਸਰਕਾਰ ਨੇ? ਦਿੱਤਾ ਕੁਛ ਕੰਮ? ਨਹੀਂ ਨਹੀਂ, ਸਰਕਾਰ ਨੇ ਕੋਈ ਰੁਜ਼ਗਾਰ ਦਿੱਤਾ?
ਚੋਰੀਆਂ ਕਰਨ ਵਾਲੀ ਦੀ ਹਮਾਇਤ ਕਰੋਗੇ?
ਸਰਕਾਰ
ਚੋਰੀਆਂ ਕਰ ਕਰਕੇ ਟਰੱਕ ਚਲਾਈ ਜਾਂਦਾ ਮੈਂ।
ਰੁਜ਼ਗਾਰ ਦਿੱਤਾ ਸਰਕਾਰ ਨੇ? ਰੁਜ਼ਗਾਰ ਦਿੱਤਾ ਕੋਈ?
ਸਾਰਿਆਂ ਦਾ ਕੰਮ ਹੈ। ਨਸ਼ੇ ਵੇਚੋਗੇ ਤੁਸੀਂ?
ਨਹੀਂ ਨਹੀਂ ਨਹੀਂ, ਸਰਕਾਰ ਨੇ ਕੋਈ ਰੁਜ਼ਗਾਰ ਦਿੱਤਾ?
ਨਹੀਂ ਤਾਂ ਫਿਰ
ਤੁਸੀਂ
ਤੁਸੀਂ ਨਸ਼ਾ ਵੇਚਦੇ ਫੜਿਆ ਮੈਨੂੰ?
ਕਿੱਥੇ ਵੇਖਿਆ?
ਜੇ ਨਹੀਂ ਸਰਕਾਰ ਨੇ
ਕੌਣ ਚੋਰੀ? ਮੈਂ ਚੋਰੀ ਕੀਤੀ ਹੈ?
ਫਿਰ ਤੁਸੀਂ ਇਹ ਕਹਿ ਰਹੇ ਹੋ ਨਾ ਕਿੱਥੇ?
ਹਾਂ, ਨਹੀਂ,
ਜਦੋਂ ਪੂਰੀ ਗੱਲ ਦਾ ਨਾਮ ਨਹੀਂ ਬੋਲੀਦਾ।
ਸਰਦਾਰ ਜੀ
ਨਹੀਂ ਬੋਲੀਦਾ ਹੁੰਦਾ। ਤੁਸੀਂ ਭਾਈ ਸਾਹਿਬ ਜੀ, ਤੁਸੀਂ ਭਾਈ ਸਾਹਿਬ ਜੀ ਬੋਲਦੇ ਪੁਲਿਸ ਦੇ ਪੱਖ, ਤੁਸੀਂ ਸਰਕਾਰ ਦੇ ਪੱਖ 'ਚ ਬੋਲਦੇ ਹੋ। ਤੁਸੀਂ ਕਦੇ ਵੀ ਗਰੀਬਾਂ ਦੀ ਗੱਲ ਨਹੀਂ ਕੀਤੀ, ਕਦੇ ਵੀ ਗਰੀਬਾਂ ਦੀ ਗੱਲ ਨਹੀਂ ਕੀਤੀ ਇਹਨਾਂ ਨੇ।
ਤੁਸੀਂ ਮੈਨੂੰ ਦੱਸੋ ਵੀ ਤੁਸੀਂ ਨਸ਼ੇ ਵੇਚਣ ਵਾਲੇ ਦੀ ਹਮਾਇਤ ਕਰੋਗੇ?
ਕਿਉਂ ਕਰਾਂਗੇ ਹਮਾਇਤ?
ਹੋਰ ਕੀ ਬੋਲੀ ਜਾਂਦੇ ਹੋ?
ਕਿਹਨੇ ਦੇਖਿਆ ਮੈਨੂੰ ਨਸ਼ਾ ਵੇਚਦੇ?
ਦੇਖਿਆ ਨੂੰ ਨਸ਼ਾ ਵੇਚਦੇ ਫੜਿਆ?
ਡੇਢ ਲੱਖ ਰੁਪਏ ਦੇ ਕਿੰਨੂ ਸੀ, ਪਤਾ ਤੁਹਾਨੂੰ?
ਤੁਸੀਂ ਕਹੋ ਜਦ ਨਸ਼ੇ ਦੀ ਆਦਤ ਹੁੰਦੀ ਨਹੀਂ ਨਾ, ਤੁਸੀਂ ਮੇਰੀ ਗੱਲ ਸੁਣ, ਕਿਹੜੇ ਡੇਢ ਲੱਖ ਦੇ ਕਿੰਨੂ?
ਮੇਰੇ ਵੀਰ, ਪਹਿਲਾਂ ਜਿਹੜੀ ਮੈਂ
ਇੱਕ ਰੇੜੀ ਦੇ ਵਿੱਚ, ਇੱਕ ਰੇੜੀ ਦੇ ਵਿੱਚ ਉਹਦੇ ਕੋਲ ਦਸ ਦਸ ਗੱਟੇ ਸੀਗੇ ਤੇ ਡੇਢ ਲੱਖ ਦੇ ਹੋ ਗਏ ਉਹ।
ਕਰਕੇ ਆਇਆ ਉਹਨਾਂ ਨੂੰ ਡੇਢ ਉਦੋਂ ਆ ਸਟੋਰੀ ਜਾ ਕੇ ਤੁਹਾਨੂੰ ਦਿਖਾ ਕੇ ਲੈ ਕੇ ਆਵਾਂ।
ਉਹ ਡੇਢ ਲੱਖ ਦੇ ਹੋ ਗਏ। ਕਿਹੜੀ?
ਐਵੇਂ ਨਹੀਂ ਕਰੀਦ ਬੋਲੀ।
ਬਾਈ, ਤੁਸੀਂ ਨਾ ਕਲਿੱਪਾਂ ਜੋੜ ਜੋੜ ਪਾਉਂਦੇ ਹੋ, ਸਭ ਨੇ ਕਿਹਾ ਹੋਇਆ ਹੈ।
ਮਾਲਿਆ ਵਰਗੇ ਕਰੋੜਾਂ ਰੁਪਈਆ ਲੈ ਕੇ ਦੇਸ਼ ਦਾ, ਉਹਨੂੰ ਕਿਸੇ ਨੇ ਨਹੀਂ ਫੜਿਆ। ਤੁਸੀਂ ਕਹਿ ਰਹੇ
ਚਲੋ ਉਹ ਤਾਂ ਬਹੁਤ ਵੱਡੇ ਲੈਵਲ ਦੀ ਗੱਲ ਹੈ, ਉਹ ਉਹ ਬਹੁਤ ਵੱਡੇ ਲੈਵਲ ਦੀ ਗੱਲ ਹੈ। ਹਾਂ, ਫਿਰ ਇੱਕ ਪਾਸਾ ਲੈਣ ਨਾ, ਇੱਕ ਪਾਸਾ ਲੈਣ ਨਾ, ਜਾਂ ਤਾਂ ਕਹਿਣ ਅਸੀਂ ਨਸ਼ੇ ਕਰਕੇ ਢਾਹ ਰਹੇ ਹਾਂ, ਜਾਂ ਕਹਿਣ ਅਸੀਂ ਗੈਰ ਕਾਨੂੰਨੀ ਕਰਕੇ ਢਾਹ ਰਹੇ ਹਾਂ। ਗੈਰ ਕਾਨੂੰਨੀ ਕਰਕੇ ਢਾਹ ਰਹੇ ਹਾਂ ਤਾਂ ਪੂਰੀ ਮਹੱਲਾ ਹੀ ਗੈਰ ਕਾਨੂੰਨੀ ਹੈ।
ਕੀ ਲੱਗਦਾ ਕਿ ਪ੍ਰਸ਼ਾਸਨ ਸਹੀ ਨਹੀਂ ਕਰ ਰਿਹਾ ਤੁਹਾਡੇ ਨਾਲ?
ਨਹੀਂ ਕਰ ਰਿਹਾ। ਇਹ ਮਾੜੇ ਥਾਂ ਟੁੱਟਦੀ ਹੈ, ਹਰ ਵਾਰ ਮਾੜੇ ਥਾਂ ਹੀ ਟੁੱਟਦੀ ਹੈ, ਕਿਉਂਕਿ ਇਹਨਾਂ ਨੂੰ ਪਤਾ ਬੋਲ ਨਹੀਂ ਸਕਦੇ। ਇਹ ਤਾਂ ਵਿਚਾਰੇ ਆਪਦਾ ਰੋਟੀ ਪਕਾ ਕੇ ਨਹੀਂ ਖਾ ਸਕਦੇ ਤੇ ਇਹਨਾਂ ਨਾਲ ਕਾਨੂੰਨੀ ਲੜਾਈ ਕਿੱਥੋਂ ਲੜਨਗੇ? ਨਹੀਂ ਲੜ ਸਕਦੇ।
ਲੜਨ ਨੂੰ
ਘਰ ਵੀ ਛੋਟਾ ਜਿਹਾ ਜਿਹੜਾ ਤੇਰਾ ਲੱਗਦਾ ਨਹੀਂ ਪੁਲਿਸ ਡਰਾਮਾ ਕੀ ਲੱਗਦਾ। ਭਾਈ ਸਾਹਿਬ, ਇਹ ਤਾਂ ਬਹੁਤ ਹੀ ਕਰਕੇ ਵੀ ਨਹੀਂ ਖਾ ਸਕਦੇ ਵਿਚਾਰੇ, ਕਰਕੇ ਵੀ ਨਹੀਂ ਖਾ ਸਕਦੇ। ਤੇ ਤੁਸੀਂ ਯਾਰ ਇਹ ਐਸਪੀ ਸਾਹਿਬ ਹੀ ਤਰਸ ਕਰ ਲੈਂਦੇ ਵਿਚਾਰੇ, ਯਾਰ ਕੋਈ ਨਹੀਂ ਬੈਠੇ ਆ ਯਾਰ।
ਪੰਜਾਬ ਸਰਕਾਰ ਵੱਲੋਂ ਚਲਾਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਸਿਵਲ ਪ੍ਰਸ਼ਾਸਨ ਬਠਿੰਡਾ ਵੱਲੋਂ ਇੱਕ ਜਿਹੜਾ ਨਜਾਇਜ਼ ਕਬਜ਼ਾ ਧੋਬੀਆਣਾ ਬਸਤੀ ਦੇ ਵਿੱਚ, ਇਸ ਨੂੰ ਹਟਾਇਆ ਜਾਣਾ ਹੈ। ਇਸ ਦੇ ਵਿੱਚ ਜਿਹੜੀ ਇਹ ਮਨਜੀਤ ਕੌਰ ਏਲੀਅਸ ਹਰਬੰਸ ਕੌਰ, ਇਹ ਕਾਲਾ ਸਿੰਘ ਦੀ ਪਤਨੀ ਹੈ ਤੇ ਇੱਥੇ ਧੋਬੀਆਣਾ ਬਸਤੀ ਦੇ ਵਿੱਚ ਇਹਦੇ ਕਾਫੀ ਲੰਬੇ ਸਮੇਂ ਦੇ ਉੱਤੇ ਰਹਿ ਰਹੀ ਸੀਗੀ। ਜਿਹੜੀ ਜਗ੍ਹਾ ਦੇ ਉੱਪਰ ਰਹਿ ਰਹੀ ਸੀਗੀ, ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਤੇ ਸਿਵਲ ਡਿਪਾਰਟਮੈਂਟ ਵੱਲੋਂ ਇਹਨਾਂ ਨੂੰ ਜੋ ਬਣਦਾ ਪ੍ਰੋਸੀਜਰ ਸੀਗਾ, ਜੋ ਨੋਟਿਸ ਜਾਰੀ ਕਰਕੇ ਇਹਨਾਂ ਨੂੰ ਖਾਲੀ ਕਰਨ ਦਾ ਹੁਕਮ ਦਿੱਤਾ ਗਿਆ ਸੀਗਾ ਤੇ ਜਿਸ ਤੇ ਅੱਜ ਇਹਨਾਂ ਵੱਲੋਂ ਕੋਈ ਲੀਗਲ ਜੋ ਪ੍ਰੋਸੀਡਿੰਗਸ ਦੇ ਵਿੱਚ ਜਿਹੜੀ ਹੈਗੀ ਆ ਪੂਰੀ ਕਰਦੇ ਹੋਏ ਅੱਜ ਇਹਦਾ ਜੋ ਨਜਾਇਜ਼ ਕਬਜ਼ਾ ਹਟਾਇਆ ਜਾਣਾ ਹੈ, ਜਿਸ ਦੇ ਵਿੱਚ ਅੱਜ ਇਸ ਬਠਿੰਡਾ ਪੁਲਿਸ ਵੱਲੋਂ ਮੌਕੇ ਦੇ ਉੱਪਰ ਪੁਲਿਸ ਮਦਦ ਦਿੱਤੀ ਗਈ ਹੈ। ਇਹ ਜਿਹੜੀ ਮਨਜੀਤ ਕੌਰ ਹੈ, ਇਹ ਕਾ- ਕਾਫੀ ਲੰਬੇ ਸਮੇਂ ਤੋਂ ਇਸ ਦੇ ਖਿਲਾਫ ਡਰੱਗਸ ਦੀ ਕਾਫੀ ਕੰਪਲੇਂਟਸ ਵੀ ਮਿਲ ਰਹੀਆਂ ਸੀਗੀਆਂ ਤੇ ਇਸ ਦੇ ਖਿਲਾਫ ਇੱਕ ਐਨਡੀਪੀਐਸ ਦਾ ਮੁਕੱਦਮਾ ਵੀ ਦਰਜ ਹੈ ਹੈਰੋਇਨ ਦਾ। ਇਹ ਇਸ ਤੋਂ ਇਲਾਵਾ ਟੋਟਲ ਅਸੀਂ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਅ, ਤੇਰਾਂ ਸੌ ਗਿਆਰਾਂ ਮੁਕੱਦਮੇ ਐਨਡੀਪੀਐਸ ਦੇ ਦਰਜ ਕੀਤੇ ਨੇ, ਜਿਸ ਦੇ ਵਿੱਚ ਉੱਨੀ ਸੌ ਤਿਹੱਤਰ ਜਿਹੜੇ ਬੰਦੇ ਆ ਉਹ ਅਸੀਂ ਅਰੈਸਟ ਕੀਤੇ ਆ। ਇਸ ਤੋਂ ਇਲਾਵਾ ਅਠਾਹਠ ਦੇ ਕਰੀਬ ਜਿਹੜੇ ਵੱਡੇ ਸਮਗਲਰ ਸੀਗੇ, ਜਿਹੜੇ ਜਿਨ੍ਹਾਂ ਤੋਂ ਅਸੀਂ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਜਿਹੜੇ ਦੇ ਵਿੱਚ ਅਰੈਸਟ ਪਾਈ ਹੈ, ਉਹ ਅਠਾਹਠ ਬੰਦੇ ਜਿਹੜੇ ਹੈਗੇ ਨੇ ਅਸੀਂ ਗ੍ਰਿਫਤਾਰ ਕੀਤੇ ਨੇ। ਤੇ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਅਸੀਂ ਚੌਦਾਂ ਕਰੋੜ ਦੇ ਕਰੀਬ ਜਿਹੜੀ ਪ੍ਰਾਪਰਟੀ ਨਸ਼ਾ ਤਸਕਰਾਂ ਵੱਲੋਂ ਬਣਾਈ ਗਈ ਸੀਗੀ, ਉਹਨੂੰ ਅਸੀਂ ਜਿਹੜਾ ਅਠਾਹਠ F N D P S act ਦੇ ਤਹਿਤ ਅਸੀਂ ਪ੍ਰਾਪਰਟੀ ਜਿਹੜੀ ਫਰੀਜ਼ ਕਰਵਾਈ ਗਈ ਹੈ। ਸੋ ਲਗਾਤਾਰ ਸਾਡੇ ਵੱਲੋਂ ਜਿਹੜਾ ਇਹ ਐਕਸ਼ਨ ਹੈ ਅਗੇਂਸਟ ਡਰੱਗਸ ਚੱਲ ਰਿਹਾ, ਉਸੇ ਦੇ ਵਿੱਚ ਹੀ ਪਹਿਲਾਂ ਵੀ ਅਸੀਂ ਅ, ਚਾਰ ਵਾਰ ਜਿਹੜਾ ਹੈਗਾ ਧੋਬੀਆਣਾ ਬਸਤੀ ਦੇ ਵਿੱਚ ਅਲੱਗ-ਅਲੱਗ ਜਿਹੜੇ ਅ, ਨਸ਼ਾ ਤਸਕਰ ਸੀਗੇ, ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਹਨਾਂ ਦੇ ਘਰ ਜਿਹੜੇ ਸੀਗੇ ਉਹ ਖਾਲੀ ਕਰਵਾਏ ਗਏ ਸੀ, ਨਜਾਇਜ਼ ਕਬਜ਼ੇ ਹਟਾਏ ਗਏ ਸੀਗੇ। ਉਸੇ ਲੜੀ ਦੇ ਤਹਿਤ ਹੀ ਅੱਜ ਮਨਜੀਤ ਕੌਰ, ਜੋ ਕਿ ਹੈਗੀ ਹੈ ਗਲੀ ਨੰਬਰ ਇੱਕ ਧੋਬੀਆਣਾ ਬਸਤੀ ਦੇ ਵਿੱਚ, ਜਿਹਦਾ ਇੱਕ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਸ ਦੇ ਨਜਾਇਜ਼ ਕਬਜ਼ੇ ਨੂੰ ਅੱਜ ਖਾਲੀ ਕਰਵਾਇਆ ਜਾ ਰਿਹਾ।
ਸਰ ਗੱਲ
ਇਸੀ ਗਲੀ ਦੇ ਵਿੱਚ ਕਿੰਨੇ ਕੁ ਮਕਾਨ ਤੁਸੀਂ ਪਹਿਲਾਂ ਵੀ ਢਾਹ ਚੁੱਕੇ, ਹੁਣ ਕਿੰਨੇ ਕੁ?
ਅ, ਇਸ ਜਿਹੜੀ ਇਹ ਪਾਰਟਿਕੂਲਰ ਗਲੀ ਹੈ, ਇਸ ਦੇ ਵਿੱਚ ਚਾ- ਪਹਿਲਾਂ ਚਾਰ ਜਿਹੜੇ ਮਕਾਨ ਸੀਗੇ ਜਿਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀ, ਚਾਹੇ ਉਹ ਗੁਰਪ੍ਰੀਤ ਕੌਰ ਦਾ ਘਰ ਹੋਵੇ ਜਾਂ ਹਰਬੰਸ ਕੌਰ ਦਾ ਘਰ ਸੀਗਾ, ਉਹਨਾਂ ਦੇ ਨਜਾਇਜ਼ ਕਬਜ਼ੇ ਅਸੀਂ ਖਾਲੀ ਕਰਵਾਏ ਸੀਗੇ। ਅੱਜ ਜਿਹੜਾ ਹੈਗਾ ਇਹ ਅ, ਲਗਾਤਾਰ ਸਾਡੀ ਇਸ ਮੁਹਿੰਮ ਦੇ ਵਿੱਚ ਥਰਡ ਅਟੈਂਪਟ ਹੈਗੀ ਜਿਹੜੀ ਇਸ ਤੇ ਧੋਬੀਆਣਾ ਬਸਤੀ ਦੇ ਵਿੱਚ ਹੀ ਅਸੀਂ ਕਰ ਰਹੇ ਹਾਂ, ਕਿਉਂਕਿ ਅ, ਧੋਬੀਆਣਾ ਬਸਤੀ ਜਿਹੜਾ ਸੀਗਾ ਸ਼ਹਿਰ ਦੇ ਵਿੱਚ ਇੱਕ ਹੌਟ ਸਪੌਟ ਸੀਗਾ ਡਰੱਗਸ ਦਾ। ਅ, ਕਾਫੀ ਜ਼ਿਆਦਾ ਕੰਪਲੇਂਟਸ ਮਿਲਦੀਆਂ ਸੀਗੀਆਂ, ਕਾਫੀ ਜ਼ਿਆਦਾ ਨਸ਼ੇ ਦੀ ਸ਼ਿਕਾਇਤ ਸੀਗੀ, ਕਾਫੀ ਸੇਲਸ ਵੀ ਇੱਥੋਂ ਅ, ਮਤਲਬ ਅ, ਸ਼ਿਕਾਇਤਾਂ ਮਿਲਦੀਆਂ ਸੀਗੀਆਂ ਤੇ ਉਸੇ ਨੂੰ ਟਾਰਗੇਟ ਰੱਖਦੇ ਹੋਏ ਸਾਡੇ ਵੱਲੋਂ ਅ, ਕਾਫੀ ਇੱਥੇ ਮੁਕੱਦਮੇ ਦਰਜ ਕੀਤੇ ਗਏ ਤੇ ਨਾਲ ਹੀ ਜਿਹੜੇ ਨਸ਼ਾ ਤਸਕਰ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀਗੇ, ਉਹਨਾਂ ਨੂੰ ਵੀ ਖਾਲੀ ਕਰਵਾਇਆ ਗਿਆ।
ਕਿਹੜੀ ਕਿਹੜੀ ਟੀਮ ਆਈਆਂ?
ਸਰ, ਇੱਕੋ ਏਰੀਏ 'ਚ ਵਾਰ-ਵਾਰ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਸ਼ਹਿਰ 'ਚ ਹੋਰ ਵੀ ਏਰੀਏ ਨੇ ਜਿੱਥੇ ਲੋਕਾਂ ਖਿਲਾਫ ਡਰੱਗਸ ਦੇ ਕੇਸ ਵੀ ਦਰਜ ਹੋਏ ਹੈਗੇ।
ਦੇਖੋ, ਮੇਨਲੀ ਜਿਹੜਾ ਪਾਰਟਿਕੂਲਰਲੀ ਅਸੀਂ ਸਭ ਤੋਂ ਪਹਿਲਾਂ ਜਦੋਂ ਅ, ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਅਸੀਂ ਪ੍ਰੈ- ਸਭ ਤੋਂ ਪਹਿਲਾਂ ਪਲੈਨਿੰਗ ਕੀਤੀ ਸੀਗੀ ਕਿ ਕਿੱਥੋਂ ਜਿਹੜੀਆਂ ਸਾਨੂੰ ਕਾਲਸ ਜ਼ਿਆਦਾ ਮਿਲਦੀਆਂ ਕਿ ਇੱਥੇ ਜਿਹੜੇ ਹੈਗੇ ਨਸ਼ੇ ਦੀ ਸਪਲਾਈ ਹੁੰਦੀ ਹੈ। ਸੋ ਉਹਦੇ ਵਿੱਚ ਪਾਰਟਿਕੂਲਰਲੀ ਜਿਹੜਾ ਮੇਨ ਜਿਹੜਾ ਏਰੀਆ ਸੀਗਾ ਧੋਬੀਆਣਾ ਬਸਤੀ ਜਿਹੜਾ ਸੀਗਾ, ਜਿੱਥੇ ਇੱਕ ਸਪੈਸੀਫਿਕ ਪੁਆਇੰਟਸ ਤੋਂ ਕਾਫੀ ਜ਼ਿਆਦਾ ਸ਼ਿਕਾਇਤਾਂ ਮਿਲਦੀਆਂ ਸੀਗੀਆਂ ਤੇ ਇੱਕ ਦੋ ਗਲੀਆਂ ਦੇ ਵਿੱਚ ਹੀ ਕਾਫੀ ਜ਼ਿਆਦਾ ਨਸ਼ੇ ਦੇ ਜਿਹੜੇ ਸਮਗਲਰ ਸੀਗੇ ਉਹ ਰਹਿੰਦੇ ਸੀਗੇ। ਇਸ ਤੋਂ ਇਲਾਵਾ ਵੀ ਇਹਨਾਂ ਨੇ ਜਿਹੜੇ ਜਿਹੜੀ ਜਗ੍ਹਾ ਹੈਗੀ ਹੈ, ਇਹ ਵੀ ਜਗ੍ਹਾ ਵੀ ਸਰਕਾਰੀ ਜਗ੍ਹਾ ਹੈਗੀ, ਜਿੱਥੇ ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਪਰ ਕਬਜ਼ਾ ਕੀਤਾ ਹੋਇਆ ਸੀਗਾ। ਸੋ ਬੇਸਿਕਲੀ ਉਸ ਚੀਜ਼ ਨੂੰ ਫੋਕਸ ਰੱਖਦੇ ਹੋਏ ਜਿਹੜਾ ਹੈਗਾ ਇਸ ਨੂੰ ਟਾਰਗੇਟ ਕੀਤਾ ਗਿਆ, ਕਿਉਂਕਿ ਇੱਕ ਇੱਕ ਮਾਡਲ ਦੀ ਤਰ੍ਹਾਂ ਅਸੀਂ ਚਾਹੁੰਦੇ ਸੀ ਵੀ ਜਿਹੜੇ ਬੰਦੇ ਨਸ਼ੇ ਦੇ ਵਿੱਚ ਲੱਗੇ ਹੋਏ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਸ ਤੋਂ ਇਲਾਵਾ ਜਿਹੜੀ ਬਾਕੀ ਜਿਹੜੀ ਗੱਲ ਕਰ ਰਹੇ ਹੋ ਤੁਸੀਂ, ਅਸੀਂ ਅ, ਜਿੱਦਾਂ ਪ੍ਰਾਪਰਟੀ ਫਰੀਜ਼ਿੰਗ ਦੇ ਤਹਿਤ ਅਸੀਂ ਕਾਫੀ ਜਿਹੜੀ ਪ੍ਰਾਪਰਟੀ ਫਰੀਜ਼ ਕਰਾਈ ਕਰਾਈ ਹੈ, ਉਸ ਦੇ ਵਿੱਚ ਅਲੱਗ-ਅਲੱਗ ਏਰੀਆਜ਼ ਦੇ ਅਸੀਂ ਟਾਰਗੇਟ ਕੀਤਾ ਗਿਆ। ਇਸ ਤੋਂ ਇਲਾਵਾ ਧੋਬੀ ਅ, ਧੋਬੀਆਣਾ ਬਸਤੀ ਤੋਂ ਇਲਾਵਾ ਇੱਕ ਅ, ਪੱਚੀ ਗਜ ਬਸਤੀ ਜਿਹੜੀ ਹੈਗੀ ਹੈ, ਉੱਥੇ ਵੀ ਅਸੀਂ ਜਿਹੜੀ ਹੈਗੀ ਡੈਮੋਲੀਸ਼ਨ ਦੇ ਵਿੱਚ ਜਿਹੜਾ ਸਰਕਾਰੀ ਜ- ਜਗ੍ਹਾ ਅਸੀਂ ਖਾਲੀ ਕਰਵਾਈ ਸੀਗੀ।
ਨਾਲ ਹੀ ਅਸੀਂ ਬੀੜ ਤਲਾਬ ਬਸਤੀ ਜਿਹੜੀ ਸੀਗੀ, ਬਸਤੀ ਨੰਬਰ ਤਿੰਨ ਦੇ ਵਿੱਚ ਵੀ ਇੱਕ ਜਿਹੜਾ ਘਰ ਸੀਗਾ, ਸੂਰਜ ਦਾ ਜੋ ਘਰ ਸੀਗਾ, ਉਸ ਨੂੰ ਵੀ ਅਸੀਂ ਖਾਲੀ ਕਰਵਾਇਆ ਸੀਗਾ।
ਐਸਪੀ ਸਾਹਿਬ, ਇਹ ਅ, ਜਿਹੜੀ ਲੇਡੀ ਹੈ, ਇਹ ਕਿੰਨੀ ਦੇਰ ਤੋਂ ਡਰੱਗ 'ਚ ਇਨਵੋਲਵ ਹੈਗੀ ਹੈ ਤੇ ਇਸੇ ਗਲੀ 'ਚ ਜੇ ਰਹਿੰਦੀ ਹੈ, ਪਹਿਲਾਂ ਵੀ ਢਾਏ ਨੇ ਤੇ ਇਹਦਾ ਪਹਿਲਾਂ ਕਿਉਂ ਨਹੀਂ ਢਾਇਆ ਨਾਲ ਹੀ ਜਦੋਂ ਆਪਾਂ?
ਅ ਦੇਖੋ, ਇਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਪ੍ਰੋਸੀਜਰ ਫੋਲੋ ਕੀਤਾ ਜਾਂਦਾ, ਉਹਨਾਂ ਨੂੰ ਨੋਟਿਸ ਇਸ਼ੂ ਕੀਤਾ ਜਾਂਦਾ ਪਹਿਲਾਂ। ਅ, ਉਸ ਨੋਟਿਸ ਦਾ ਇੱਕ ਟਾਈਮ ਪੀਰੀਅਡ ਹੁੰਦਾ, ਜਦੋਂ ਟਾਈਮ ਪੀਰੀਅਡ ਮੁਕੰਮਲ ਹੋਣ ਤੇ ਅ, ਕੋਈ ਡਾਕੂਮੈਂਟ ਪੇਸ਼ ਨਹੀਂ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਹੀ ਜਿਹੜਾ ਹੈਗਾ ਉਹਦੇ ਅ, ਜਿਹੜਾ ਕਬਜ਼ਾ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਵਿਦਆਊਟ ਲੀਗਲ ਪ੍ਰੋਸੀਡਿੰਗ ਜਿਹੜੀ ਹੈਗੀ ਹੈ, ਅਸੀਂ ਜਿਹੜੀ ਉਹਦੀ ਕ- ਕਬਜ਼ਾ ਕਾਰਵਾਈ ਮੁਕੰਮਲ ਨਹੀਂ ਕੀਤੀ ਜਾ ਸਕਦੀ।
ਸਰ, ਅੱਜ ਦੀ ਗੱਲ ਕਰੀਏ, ਕਾਰਵਾਈ 'ਚ ਕਿੰਨੀ ਸੰਖਿਆ 'ਚ ਪੁਲਿਸ ਹੈਗੀ ਤੇ ਹੋਰ ਕਿਹੜੇ ਡਿਪਾਰਟਮੈਂਟ ਹੈਗੇ?
ਅੱਜ ਅਸੀਂ ਜਿਹੜੇ ਹੈਗੇ ਸਿਵਲ ਡਿਪਾਰਟਮੈਂਟ ਦੇ ਨਾਲ ਸਾਡੇ ਇੱਥੇ ਡਿਊਟੀ ਮੈਜਿਸਟ੍ਰੇਟ ਸਾਹਿਬ ਆਏ ਨੇ ਤੇ ਅਸੀਂ ਤਕਰੀਬਨ ਪੰਜਾਹ ਦੇ ਕਰੀਬ ਪੁਲਿਸ ਮੁਲਾਜ਼ਮ ਲਗਾਏ ਗਏ ਨੇ। ਡੀਐਸਪੀ ਸਿਟੀ ਟੂ ਸਰਬਜੀਤ ਸਿੰਘ ਜੀ ਇੱਥੇ ਮੌਕੇ ਦੇ ਉੱਪਰ ਡਿਊਟੀ ਉਹਨਾਂ ਦੀ ਲਗਾਈ ਗਈ ਹੈ। ਇਸ ਤੋਂ ਇਲਾਵਾ ਐਸਐਚਓ ਸਿਵਲ ਲਾਈਨ ਤੇ ਅਸੀਂ ਮੌਕੇ ਦੇ ਉੱਪਰ ਆਏ ਹਾਂ ਤੇ ਅੱਜ ਤਕਰੀਬਨ ਪੰਜਾਹ ਦੇ ਕਰੀਬ ਪੁਲਿਸ ਮੁਲਾਜ਼ਮ ਲਗਾਏ ਗਏ ਨੇ ਡਿਊਟੀ ਉੱਪਰ।